ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਗੁਰੂ ਸਵਾਰਿਓ, ਲੜੀਵਾਰ ਸ਼ਬਦ ਵਿਚਾਰ ਚੱਲ ਰਹੀ, ਏਕ ਲੜੀ ਕੁਰਲਾਵੇ ਬਨ ਮਾਹੇ। ਅੱਜ ਦਾ ਜੋ ਗੁਰਮਤਿ ਦੀ ਵਿਚਾਰ ਹੈ, ਇਹਦੇ ਵਿੱਚ ਗੁਰ ਫਰਮਾਨ ਹੈ, ਆਪ ਤਿਆਗ ਹੋਈਏ ਸਭ ਰੇਣਾ, ਜੀਵਤਿਆਂ ਇਉ ਮਰੀਏ। ਆਸਾ ਲਫ਼ਜ਼ ਆਉਂਦਾ ਹੈ ਕਿ ਹਰ ਮਨੁੱਖ ਕਿਸੇ ਨਾ ਕਿਸੇ ਆਸ ਤੇ ਜੀਂਦਾ ਹੈ, ਕਿਉਂਕਿ ਮਹਾਰਾਜ ਕਿਰਪਾ ਕਰਦੇ ਨੇ ਸੰਸਾਰ ਸਾਗਰ ਨੂੰ ਤਰ ਨਿਕਲਣਾ ਜਾਂ ਸੰਸਾਰ ਤੋਂ ਪੂਰੇ ਤੌਰ ਤੇ ਪਤ ਆਬਰੂ ਨਾਲ ਜਾਣਾ ਉਹਨਾਂ ਤੱਕ ਸੰਭਵ ਨਹੀਂ ਸਮਝਦੇ ਜਦੋਂ ਤੱਕ ਮਨੁੱਖ ਜਿਉਂਦੇ ਮਰਨ ਦੇ ਵਿਸ਼ਵਾਸ ਨੂੰ ਦ੍ਰਿੜ ਨਹੀਂ ਕਰਦਾ, ਜਿਉਂਦਿਆਂ ਹੋਇਆਂ ਮਰਨਾ। ਗੁਰੂ ਫਰਮਾਨ ਹੈ, ਇਨ ਬਿਧ ਸਾਗਰ ਤਰੀਏ ਜੀਵਤਿਆਂ ਨਹਿ ਮਰੀਏ। ਅਤੇ ਸ਼ਬਦ ਦੇ ਅੰਤ ਵਿੱਚ ਆਸਾ ਭੀਤਰ ਰਹੇ ਨਿਰਾਸਾ ਦਾ ਰਸਤਾ ਦੱਸਦੇ ਫਰਮਾਉਂਦੇ ਨੇ, ਇਨ ਬਿਧ ਸਾਗਰ ਤਰੀਏ ਜੀਵਤਿਆਂ ਇਉ ਮਰੀਏ। ਜਿਉਂਦਿਆਂ ਕਿਵੇਂ ਮਰਨਾ ਗੁਰੂ ਸਾਹਿਬ ਜੀ? ਕਿਉਂਕਿ ਜੀਵਨ ਮੁਕਤ ਸੁਆਖੀਏ, ਕਿਉਂਕਿ ਜੋ ਬਜ਼ਾਰੀ ਵਰਗ ਦੀ ਮੁਕਤੀ ਆ ਉਹ ਤੇ ਮਰਨ ਤੋਂ ਬਾਅਦ ਦੱਸੀ ਹੋਈ ਆ ਕਿ ਮਰਨ ਤੋਂ ਬਾਅਦ ਮੁਕਤ ਹੋਣਾ ਇਸ ਤਰ੍ਹਾਂ ਇਸ ਤਰ੍ਹਾਂ ਹੋਣਾ। ਪਰ ਗੁਰਮਤਿ ਦਾ ਸਿਧਾਂਤ ਹੈ ਕਿ ਜੀਵ ਨੇ ਜਿਉਂਦਿਆਂ ਹੀ ਮੁਕਤ ਹੋਣਾ ਹੈ। ਤੇ ਹੁਣ ਮੁਕਤ ਕਿਵੇਂ ਹੋਣਾ ਹੈ? ਆਸਾ ਭੀਤਰ ਰਹੇ ਨਿਰਾਸਾ ਦੀ ਜੁਗਤ ਵੱਡੀ ਨਿਆਰੀ ਹੈ। ਇਹ ਬੜੀ ਕਠਿਨ ਘਾਲਣਾ ਮੰਗਦੀ ਹੈ। ਜੀਵਤ ਮਰਨਾ ਸੌਖਾ ਨਹੀਂ ਹੈ। ਮਨੁੱਖ ਆਸ ਦੇ ਸਿਰ ਤੇ ਜਿਉਂਦਾ ਹੈ, ਉਸ ਵੱਲੋਂ ਕੀਤਾ ਜਾਂਦਾ ਹਰ ਕੰਮ ਇਸ ਵਿੱਚ ਸਫਲ ਹੋਣ ਦੀ ਆਸ ਧਾਰ ਕੇ ਹੀ ਹੁੰਦਾ ਹੈ। ਜਿਵੇਂ ਮਜ਼ਦੂਰ ਮਜ਼ਦੂਰੀ ਮਿਲਣ ਦੀ ਆਸ ਰੱਖਦਾ ਹੈ ਤੇ ਉਹ ਦਿਹਾੜੀ ਲਾਉਂਦਾ ਹੈ, ਮਜ਼ਦੂਰੀ ਕਰਦਾ ਹੈ। ਕਿਸਾਨ ਜਿਹੜਾ ਅਨਾਜ ਦੇ ਭੰਡਾਰ ਭਰਨ ਦੀ, ਮੇਰਾ ਅਨਾਜ ਵੱਧ ਤੋਂ ਵੱਧ ਹੋਵੇ ਤੇ ਖੇਤੀ ਕਰਦਾ ਹੈ। ਅਤੇ ਪੰਧੀ ਭਾਵ ਤੁਰਨ ਵਾਲਾ ਮੁਸਾਫਰ ਕਿਸੇ ਟਿਕਾਣੇ ਤੇ ਪਹੁੰਚਣ ਦੀ ਆਸ ਰੱਖ ਕੇ ਚੱਲਦਾ ਕਿ ਮੇਰੀ ਮੰਜ਼ਿਲ ਇੱਥੇ ਹੈ। ਪੜ੍ਹਨ ਵਾਲਾ ਬੱਚਾ ਜਿਹੜਾ ਹੈ ਉਹ ਸਾਲ ਭਰ ਪੜ੍ਹਾਈ ਕਰਦਾ ਹੈ ਕਿ ਮੈਂ ਇਮਤਿਹਾਨ ਦੇ ਵਿੱਚੋਂ ਪਾਸ ਹੋਣਾ ਹੈ। ਵਪਾਰੀ ਜਿਹੜਾ ਹੈ ਵਪਾਰ ਕਰਦਾ, ਮੈਨੂੰ ਲਾਭ ਮਿਲੇ, ਮੈਨੂੰ ਇਹਦੇ ਵਿੱਚੋਂ ਕੁਝ ਬਚਤ ਹੋਵੇ। ਰੋਗੀ ਜਿਹੜਾ ਰੋਗ ਦੇ ਨਿਵਰਤ ਹੋ ਜਾਣ ਦੀ ਆਸ ਲਾ ਕੇ ਦਵਾਈ ਖਾਂਦਾ ਹੈ। ਗੱਲ ਕੀ, ਹਰ ਕਿਸੇ ਨੂੰ ਆਸ ਹੁੰਦੀ ਹੈ ਤਾਂ ਹੀ ਉਹ ਕੁਝ ਕਰਦਾ ਹੈ। ਆਪਾਂ ਇੱਥੋਂ ਤੱਕ ਕਿ ਗੁਰਦੁਆਰੇ ਵੀ ਆਉਂਦੇ ਤੇ ਇੱਥੇ ਵੀ ਕੋਈ ਨਾ ਕੋਈ ਆਸ ਲਾ ਕੇ ਆਉਂਦੇ ਆ, ਕੋਈ ਮੰਗ ਲੈ ਕੇ ਆਉਂਦੇ, ਉਸ ਤਰ੍ਹਾਂ ਨਹੀਂ ਆਉਂਦੇ।
ਤਾਂ ਕਿ ਮੇਰੀ ਆਸ ਪੂਰੀ ਹੋ ਜਾਵੇ। ਪਰ ਗੁਰੂ ਪਿਆਰਿਓ, ਜ਼ਰੂਰੀ ਨਹੀਂ ਹੁੰਦਾ ਕਿ ਆਸ ਪੂਰੀ ਹੋ ਜਾਵੇ। ਹੁਣ ਇੱਥੇ ਸਾਡੀ ਆ ਕੇ ਸ਼ਰਧਾ ਟੁੱਟ ਜਾਂਦੀ ਹੈ, ਸਾਡੀ ਆਸ ਪੂਰੀ ਨਹੀਂ ਹੁੰਦੀ, ਅਸੀਂ ਗੁਰੂ ਨਾਲ ਨਾਰਾਜ਼ ਹੋ ਜਾਂਦੇ ਹਾਂ। ਫਿਰ ਸਾਡੇ ਜੀਵਨ ਦਾ ਜੋ ਮਾਰਗ ਹੈ ਉਹ ਤੋਂ ਹੀ ਭਟਕ ਜਾਂਦੇ ਹਾਂ। ਪਰ ਕਹਿੰਦੇ ਜ਼ਰੂਰੀ ਨਹੀਂ ਕਿ ਆਸ ਪੂਰੀ ਹੋਵੇ, ਫਿਰ ਵੀ ਉਹ ਮਨੁੱਖ ਇਹਦੇ ਪੂਰੇ ਹੋਣ ਦੀ ਆਸ ਜ਼ਰੂਰ ਰੱਖਦਾ ਹੈ। ਵਿਦਿਆਰਥੀ ਕਈ ਵਾਰ ਫੇਲ ਹੋ ਜਾਂਦੇ ਨੇ, ਪਰ ਅਗਲੇ ਸਾਲ ਲਈ ਫਿਰ ਉਹ ਪੜ੍ਹਦੇ ਨੇ, ਆਸ ਕਰਦੇ ਨੇ ਮੈਂ ਤਿਆਰੀ ਕਰਦਾ ਹੈ, ਹੋਰ ਚਾਹੀਦੀ ਵਧੀਆ ਤਿਆਰੀ ਕਰਦਾ ਹੈ, ਤਾਂ ਹੀ ਉਹ ਆਪਣਾ ਵਿਹਾਰ ਕਰਦਾ। ਅਤੇ ਜੋ ਉਹਦੀ ਆਸ ਪੂਰੀ ਨਹੀਂ ਹੁੰਦੀ ਤਾਂ ਉਹ ਮਨੁੱਖ ਜਿਹੜਾ ਦੁੱਖ ਮਨਾਉਂਦਾ ਹੈ। ਪਰ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹੇ ਅਤੀਤਾ ਤਿਨ ਜਗ ਤਤ ਪਛਾਨਾ। ਰੱਬ ਦੇ ਪਿਆਰਿਆਂ ਬਾਰੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਦੁੱਖ ਤੇ ਸੁੱਖ ਅਤੇ ਗਮੀ ਖੁਸ਼ੀ ਨੂੰ ਸਮਾਨ ਮੰਨ ਲੈਣ ਦੀ ਅਵਸਥਾ ਅਤ ਕਠਿਨ ਹੈ, ਪਰ ਕਿਸੇ ਗੱਲ ਦਾ ਵਾਰ-ਵਾਰ ਕੀਤਾ ਅਭਿਆਸ ਕਠਿਨ ਨੂੰ ਵੀ ਸਹਿਜ ਬਣਾ ਦਿੰਦਾ ਹੈ। ਇਸ ਗੱਲ ਦਾ ਅਸੀਂ ਨਿਤਾਬਰਤ ਅਭਿਆਸ ਕਰਨਾ ਸ਼ੁਰੂ ਕਰ ਦਈਏ ਨਾ, ਤੇ ਸਮਾਂ ਪਾ ਕੇ ਉਹ ਸਾਡਾ ਸੁਭਾਅ ਬਣ ਜਾਂਦਾ ਹੈ। ਤਾਂ ਹੀ ਤੇ ਰੋਜ਼ਾਨਾ ਗੁਰੂ ਦੀ ਹਾਜ਼ਰੀ ਭਰਦੇ ਆ, ਰੋਜ਼ਾਨਾ ਗੁਰਬਾਣੀ ਸਰਵਣ ਕਰਦੇ ਆ, ਬਾਰ-ਬਾਰ ਅਸੀਂ ਗੁਰੂ ਦੇ ਬਚਨਾਂ ਨੂੰ ਸਰਵਣ ਕਰਦੇ ਆ, ਫਿਰ ਸਾਡੇ ਪਾਸੋਂ ਅਜਿਹੇ ਸਹਿਜੇ ਹੀ ਉਹ ਹੋਣ ਲੱਗ ਜਾਂਦਾ ਹੈ। ਇਸ ਕਿਸਮ ਦਾ ਸੁਭਾਅ ਬਣਾ ਲੈਣ ਦਾ ਸੌਖਾ ਢੰਗ ਵੀ ਗੁਰੂ ਜੀ ਨੇ ਇਉਂ ਸਮਝਾਇਆ। ਕਹਿੰਦੇ, ਜੋ ਅਨਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ। ਜਿਸ ਗੱਲ ਦਾ ਹੋਣਾ ਵਿਧਾਤੇ ਨੇ ਸਾਡੇ ਲਈ ਪਹਿਲੋਂ ਅੰਕਿਤ ਕਰ ਰੱਖਿਆ ਹੋਇਆ ਹੈ, ਜਿਹਨੂੰ ਅਸੀਂ ਭਾਗ ਕਹਿੰਦੇ ਹਾਂ, ਜਿਹਨੂੰ ਅਸੀਂ ਕਈ ਵਾਰ ਕਿਸਮਤ ਕਹਿੰਦੇ ਹਾਂ। ਹੁਣ ਕੋਈ ਗੱਲ ਨਾ ਬਣੇ ਤੇ ਉਹ ਕਹਿੰਦੇ ਯਾਰ ਛੱਡੋ ਪਰਾਂ, ਤੁਹਾਡੀ ਕਿਸਮਤ ਵਿੱਚ ਨਹੀਂ ਹੈਗਾ ਇਹ, ਤੁਹਾਡੇ ਭਾਗਾਂ ਵਿੱਚ ਨਹੀਂ ਸੀ ਲਿਖਿਆ, ਇਹੀ ਕਹਿੰਦੇ ਨਾ ਆਪਾਂ। ਇਹਦਾ ਭਾਵ ਹੈ ਕਿ ਭਾਣਾ ਮੰਨਣ ਦੀ ਗੱਲ ਆ, ਉਹਦਾ ਹੁਕਮ ਮੰਨਣ ਦੀ ਗੱਲ, ਉਹ ਕਦੀ ਟਲ ਨਹੀਂ ਸਕਦੀ, ਉਸਨੇ ਵਾਪਰਨਾ ਹੀ ਵਾਪਰਨਾ ਹੁੰਦਾ ਹੈ। ਜੇ ਅਸੀਂ ਉਸ 'ਤੇ ਰੋਵਾਂਗੇ ਪਿੱਟਾਂਗੇ ਤਾਂ ਵੀ ਉਸਨੇ ਹੋ ਨਹੀਂ ਜਾਣਾ। ਹੁਣ ਭਗਤ ਕਬੀਰ ਜੀ ਦਾ ਵੀ ਬਚਨ ਹੈ, ਫਰਮਾਨ ਕਰਦੇ, ਸੰਪੇ ਦੇਖ ਨਾ ਹਰਖੀਏ ਬਿਪਤ ਦੇਖ ਨਾ ਰੋਏ, ਜੋ ਸੰਪੇ ਤਿਉ ਬਿਪਤ ਹੈ ਬਿਧਨੇ ਰਚਿਆ ਸੋ ਹੋਏ। ਜਿਸ ਗੱਲ ਦੀ ਸਾਨੂੰ ਦ੍ਰਿੜਤਾ ਹੋ ਜਾਵੇ ਤੇ ਅਸੀਂ ਮੰਨ ਲਈਏ ਕਿ ਸਾਡਾ ਰੋਣਾ ਕੋਈ ਸਵਾਰ ਨਹੀਂ ਸਕਦਾ, ਭਾਵੇਂ ਕਿਸੇ ਬਿਪਤਾ ਤੋਂ ਬਚਣ ਲਈ ਯਤਨ ਕਰਨਾ ਜਾਇਜ਼ ਹੈ ਤੇ ਜ਼ਰੂਰੀ ਵੀ ਹੈ, ਪਰੰਤੂ ਕੀਤੇ ਯਤਨ ਸਫਲ ਜਾਂ ਅਸਫਲ ਹੋਵੇ ਸਾਡੇ ਵੱਸ ਦੀ ਗੱਲ ਨਹੀਂ।
ਇਹ ਕਰਤਾ ਪੁਰਖ ਦੀ ਖੇਡ ਹੈ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਅਸੀਂ ਸਫਲ ਨਹੀਂ ਹੋਏ ਤਾਂ ਕੀ ਕਰਤਾ ਪੁਰਖ ਨੇ ਸਾਡੇ ਨਾਲ ਬੇਨਿਆਈ ਕੀਤੀ ਹੈ? ਅਸੀਂ ਵੀ ਕਹੀਏ ਨਾ ਰੱਬ ਨੇ ਧੱਕਾ ਕੀਤਾ, ਰੱਬ ਨੇ ਬੇਨਿਆਈ ਕਰ ਦਿੰਦੇ ਹਾਂ, ਪਰ ਸੋਚੀਏ ਕਿ ਉਹ ਧੱਕਾ ਹੈ ਕਿ ਬੇਨਿਆਈ ਹੈ। ਇਹਦਾ ਜਵਾਬ ਫਿਰ ਗੁਰੂ ਸਾਹਿਬ ਜੀ ਇਉਂ ਦਿੰਦੇ ਨੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੇ ਅਵਰ ਜਨਾ। ਬੁਰੀ ਤੋਂ ਕਿਹਾ ਦੱਦਾ ਦੋਸ਼ ਨ ਦਿਓ ਕਿਸੇ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੇ ਅਵਰ ਜਨਾ। ਤੇ ਕਹਿੰਦੇ ਫਿਰ ਦੋਸ਼ ਨਹੀਂ ਸੁਖੇ ਦਾਤੇ ਹੋਂ ਵਿਛੜੀ ਬੁਰਿਆਰੇ। ਸਾਡੇ ਨਾਲ ਜੋ ਵਾਪਰਿਆ ਜਾਂ ਵਾਪਰਦਾ ਹੈ ਉਹ ਸਾਡੇ ਹੀ ਕਿਸੇ ਪਹਿਲੋਂ ਕੀਤੇ ਕੰਮ ਦੇ ਦੀ ਸਾਨੂੰ ਯਾਦ ਨਹੀਂ ਹੁੰਦੀ ਦਾ ਨਤੀਜਾ ਹੁੰਦਾ ਹੈ। ਹੁਣ ਮੰਨ ਲਓ ਕਿਸੇ ਮਨੁੱਖ ਨੂੰ ਦੁਨਿਆਵੀ ਤੌਰ 'ਤੇ ਜ਼ਿਆਦਾ ਮਿੱਠਾ ਖਾਂਦਾ ਰਿਹਾ, ਜ਼ਿਆਦਾ ਮਿੱਠਾ ਜਿੰਨੇ ਲੋੜ ਸੀ ਉਹ ਤੋਂ ਵੱਧ ਖਾਂਦਾ ਰਿਹਾ ਅਤੇ ਸ਼ੂਗਰ ਹੋ ਗਈ। ਹੁਣ ਸ਼ੂਗਰ ਹੋ ਗਈ ਅਤੇ ਇਹ ਹੁਣ ਕਿਵੇਂ ਹੋਈ? ਸਾਡੇ ਕੀਤੇ ਹੋਏ ਕੰਮ, ਇਹਨੂੰ ਕਰਮ ਕਹਿੰਦੇ ਨੇ, ਕੰਮ ਦੇ ਕਰਕੇ ਹੋਈ ਨਾ, ਮਿੱਠਾ ਜ਼ਿਆਦਾ ਖਾਂਦੇ ਨੇ। ਇਸ ਤਰ੍ਹਾਂ ਕਈ ਵਾਰ ਦੁੱਖ ਵਾਪਰਦਾ ਹੈ, ਦੁੱਖ ਆਉਂਦਾ ਹੈ, ਉਹ ਸਾਡੇ ਕੀਤੇ ਹੋਏ ਕਾਰ ਵਿਹਾਰ ਕਰਕੇ ਆਉਂਦਾ ਹੈ। ਸੋ ਮਹਾਰਾਜ ਕਹਿੰਦੇ ਜੈਸਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਹੀ ਬੀਜਾਂਗੇ ਉਹੋ ਜਿਹਾ ਹੀ ਵੱਢਾਂਗੇ। ਇਹ ਕੀਤੇ ਕੰਮਾਂ ਵਾਲਾ ਖੇਤ ਹੈ ਸਾਡਾ ਸਰੀਰ। ਇਹ ਦੁਨੀਆ ਕਰਮਾਂ ਸੰਦੜਾ ਖੇਤ ਹੈ, ਜੈਸਾ ਕੰਮ ਕਿਸੇ ਕੀਤਾ ਹੈ ਉਹਦਾ ਫਲ ਉਸਨੂੰ ਮਿਲਦਾ ਹੈ। ਇਹਦਾ ਦੋਸ਼ ਕਰਤਾ ਪੁਰਖ ਨੂੰ ਦੇਣਾ ਨਹੀਂ ਬਣਦਾ, ਕਿਉਂਕਿ ਆਪਣੀ ਜਾਤ ਵਿੱਚ ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ ਹੈ। ਵੈਰ ਹਮੇਸ਼ਾ ਬਰਾਬਰ ਦੇ ਪ੍ਰਾਣੀ ਨਾਲ ਹੁੰਦਾ ਹੈ। ਜਦੋਂ ਉਹਦੇ ਬਰਾਬਰ ਦਾ ਕੋਈ ਹੈ ਨਹੀਂ ਤੇ ਫਿਰ ਉਸ ਨੂੰ ਅਸੀਂ ਮਾਤਾ ਪਿਤਾ ਦੀ ਥਾਂ ਦਿੰਦੇ ਹਾਂ, ਫਿਰ ਵੈਰ ਕਿਵੇਂ ਆ? ਗੁਰ ਫਰਮਾਨ ਹੈ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਬ ਤੂੰ ਮੇਰਾ ਭਰਾਤਾ। ਕੋਈ ਮਾਂ ਜਾਂ ਪਿਓ ਆਪਣੇ ਪੁੱਤਰਾਂ ਦਾ ਬੁਰਾ ਨਹੀਂ ਮੰਨਿਆ ਕਰਦਾ। ਤਾਂ ਕਰਤਾ ਪੁਰਖ ਜਿਸ ਬਾਰੇ ਕਿਹਾ ਹੈ ਤੇਰੇ ਘਰ ਸਦਾ ਸਦਾ ਹੈ ਨਿਆਉ, ਆਪਣੇ ਪੁੱਤਰ ਦਾ ਬੁਰਾ ਕਿਵੇਂ ਕਰ ਸਕਦਾ ਗੁਰੂ ਪਿਆਰੇ? ਆਸਾ ਭੀਤਰ ਰਹੇ ਨਿਰਾਸਾ, ਇਹਦੇ ਬਾਰੇ ਵਿਚਾਰ ਕਰ ਰਹੇ ਸੀ। ਸਾਰੇ ਕਥਨ ਦਾ ਭਾਵ ਇਹ ਪ੍ਰਤੀਤ ਹੁੰਦਾ ਹੈ, ਹੁਣ ਆਸਾ ਦੇ ਵਿੱਚ ਨਿਰਾਸ ਨਿਰਾਸਾ ਕਿਵੇਂ ਰਹਿਣਾ, ਇਹਦੀ ਵਿਚਾਰ ਹੈ। ਉਹਦੇ ਲਈ ਸਾਨੂੰ ਹਰ ਸੁਚੱਜਾ ਯਤਨ ਮਨ ਤਨ ਲਗਾ ਕੇ ਕਰਨਾ ਚਾਹੀਦਾ ਹੈ। ਜੇ ਐਸਾ ਕੁਝ ਕਰਕੇ ਵੀ ਸਾਡੀ ਆਸ ਪੂਰੀ ਨਹੀਂ ਹੋਈ ਨਾ, ਤਾਂ ਉਸ 'ਤੇ ਰੋਸ ਕਰਨਾ ਜਾਂ ਉਸਦਾ ਦੁੱਖ ਮਨਾਉਣਾ ਸਹੀ ਨਹੀਂ ਹੈ, ਵਾਜਬ ਨਹੀਂ ਹੈ।
ਸਗੋਂ ਇਹ ਸਮਝਣਾ ਚਾਹੀਦਾ ਕਿ ਸਾਡੇ ਯਤਨ ਵਿੱਚ ਨਾ ਕੋਈ ਕਮੀ ਰਹਿ ਗਈ ਆ। ਹੁਣ ਆਪਾਂ ਕਹਿੰਦੇ ਨਾ, ਮੇਰਾ ਗੁਰੂ ਸਮਰੱਥ ਹੈ, ਮੇਰੇ ਗੁਰੂ 'ਚ ਕੋਈ ਕਮੀ ਨਹੀਂ। ਕਮੀ ਤਾਂ ਸਾਡੇ ਵਿੱਚ ਆ, ਸਾਡੀ ਮੰਗ ਪੂਰੀ ਨਹੀਂ ਹੋਈ। ਗੁਰੂ ਤੇ ਸਮਰੱਥ ਆ। ਸੋ ਇਸ ਲਈ ਅਸੀਂ ਸਫਲ ਨਹੀਂ ਹੋਏ ਜਾਂ ਕਿਸੇ ਅਣਪਛਾਤੇ ਸਾਡੇ ਮੰਦੇ ਕੰਮ ਦਾ ਨਤੀਜਾ ਹੀ ਸਾਡੀ ਹਾਰ ਦਾ ਕਾਰਨ ਹੈ, ਅਸਫਲਤਾ ਕਾਰ ਦਾ ਕਾਰਨ ਬਣਦਾ ਹੈ। ਇਸ ਬਾਰੇ ਸਤਿਗੁਰੂ ਜੀ ਦਾ ਹੋਰ ਫਰਮਾਨ ਹੈ, ਜਬ ਆਸਾ ਅੰਦੇਸਾ ਤਬ ਹੀ, ਅਥਵਾ ਹਰ ਆਸਾ ਦੇ ਨਾਲ ਇਹਦੇ ਸਫਲ ਹੋਣ ਦਾ ਫਿਕਰ ਹੀ ਡਰ ਵੀ ਹੁੰਦਾ ਹੈ, ਜੋ ਮੈਂ ਕੰਮ ਕਰ ਰਿਹਾ ਉਹ 'ਚ ਸਫਲ ਹੋਵਾਂਗਾ ਕਿ ਨਹੀਂ ਹੋਵਾਂਗਾ। ਹੁਣ ਲੀਡਰ ਚੋਣਾਂ ਲੜਦੇ ਨੇ, ਉਹਨਾਂ ਦੇ ਅੰਦਰ ਹੁੰਦਾ ਮੈਂ ਕਿਤੇ ਹਾਰ ਨਾ ਜਾਵਾਂ, ਪਰ ਉੱਤੋਂ ਉੱਤੋਂ ਜ਼ਰੂਰ ਕਹਿੰਦੇ ਅਸੀਂ ਜਿੱਤੇ ਪਏ, ਅਸੀਂ ਜਿੱਤੇ ਪਏ। ਵਿਦਿਆਰਥੀ ਪੇਪਰ ਦੇ ਕੇ ਆਉਂਦਾ ਹੈ, ਉਹਦੇ ਮਨ 'ਚ ਹੁੰਦਾ ਹੈ, ਡਰ ਵੀ ਹੁੰਦਾ ਕਿ ਮੈਂ ਕਿਤੇ ਫੇਲ ਨਾ ਹੋ ਜਾਂ, ਪਰ ਉਹ ਆਸ ਰੱਖਦਾ ਮੈਂ ਜਿੱਤਿਆ ਹੋਇਆ, ਮੈਂ ਪਾਸ ਹੀ ਹਾਂ। ਸੋ ਅਸਫਲ ਹੋ ਜਾਣ ਦੀ ਨਿਰਾਸ਼ਤਾ ਨੂੰ ਭੁੱਲਣਾ ਨਹੀਂ ਚਾਹੀਦਾ। ਇਹੋ ਭਾਵ ਹੈ ਗੁਰੂ ਜੀ ਦੇ ਆਸਾ ਭੀਤਰ ਰਹੇ ਨਿਰਾਸਾ ਦਾ। ਅਜਿਹੀ ਹਾਲਤ ਵਿੱਚ ਵਾਹਿਗੁਰੂ ਦੇ ਅਬਦਲ ਤੇ ਸਦਾ ਸਤ ਬੰਧਨ ਨਿਯਮਾਂ ਦੇ ਕਿੰਤੂ ਕਰਨਾ ਜਾਂ ਉਹਦੇ ਵਰਣਨ ਤੇ ਰੋਣਾ, ਦੁੱਖ ਮਨਾਉਣਾ ਯੋਗ ਨਹੀਂ ਆ। ਉਹਦਾ ਹਰ ਫੇਹਲ ਤਥਾ ਵਰਤਿਆ ਹੁਕਮ ਨਿਆਂ ਭਰਪੂਰ ਹੁੰਦਾ ਹੈ, ਜਿਹਨੂੰ ਖਿੜੇ ਮੱਥੇ ਮੰਨਣ ਵਾਲਾ ਸੁਭਾਅ ਬਣਾਉਣਾ ਚਾਹੀਦਾ ਹੈ। ਇਹੀ ਅਰਥ ਹੈ ਕਿ ਜੋ ਤੂੰ ਕਰੇ ਕਰਾਵੇਂ ਸੁਆਮੀ, ਸਾ ਮਸਲਤ ਪਰਵਾਣ, ਅਤੇ ਹੁਕਮ ਰਜਾਈ ਚੱਲਣ ਦਾ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਹੁਕਮ ਮੰਨਣਾ ਕੀ ਇਹੀ ਹੈ। ਜੇ ਨਹੀਂ ਸਾਡੀ ਆਸ ਪੂਰੀ ਹੋਈ ਤੇ ਉਹਦਾ ਹੁਕਮ ਹੈ, ਉਹ 'ਚ ਵੀ ਕੋਈ ਭਲਾ ਹੈ। ਜਿਸ ਕਿਸੇ ਦਾ ਵਿਸ਼ਵਾਸ ਰਜਾ ਵਿੱਚ ਰਾਜੀ ਰਹਿਣਾ ਜਾਂ ਜੋ ਵਾਹਿਗੁਰੂ ਵਾਲੇ ਵਰਦਾ ਹੈ ਉਹ ਹੀ ਭਲਾ ਹੈ, ਇਹ ਬਣ ਜਾਵੇ ਨਾ, ਇਸ ਨੂੰ ਇਹ ਨਿਸ਼ਚਾ ਹੋ ਜਾਵੇ ਕਿ ਜੋ ਕਿਛ ਹੈ ਸਭ ਤੇਰੀ ਰਜਾਏ, ਤੁਸਾਂ ਨੂੰ ਦੁੱਖ ਸੁੱਖ ਮੇਲ ਵਿਛੋੜਾ ਨਹੀਂ ਪਾਉਂਦੇ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ ਦੀ ਅਵਸਥਾ ਬਣ ਜਾਂਦੀ ਹੈ। ਬਲਕਿ ਉਹਨਾਂ ਦਾ ਇਹ ਵਿਸ਼ਵਾਸ ਤੂੰ ਜਨ ਕੇ ਹੈ ਸੰਗ ਇੰਨਾ ਦ੍ਰਿੜ ਹੋ ਜਾਂਦਾ ਕਿ ਉਹ ਆਪਣੇ ਆਪ ਨੂੰ ਹਮੇਸ਼ਾ ਪ੍ਰਭੂ ਪਤੀ ਦੀ ਹਜ਼ੂਰੀ ਵਿੱਚ ਵੇਖਦੇ ਨੇ। ਉਹਨਾਂ ਨੂੰ ਫਿਰ ਆਗੇ ਪਾਛੇ ਏਕੋ ਸੋਈ ਵਾਸਤਵ ਵਿੱਚ ਇਹ ਪ੍ਰਤੀਤ ਹੁੰਦਾ ਹੈ ਅਤੇ ਉਹਨਾਂ ਉੱਪਰ ਏਕਲੜੀ ਬਨ ਮਾਹੇ ਵਾਲੀ ਅਵਸਥਾ ਫਿਰ ਆਉਂਦੀ ਹੀ ਨਹੀਂ। ਤੇ ਉਹ ਫਿਰ ਸਦਾ ਇਹ ਗਾਉਂਦੀਆਂ ਨੇ ਰੂਹਾਂ, ਕੀ ਗਾਉਂਦੀਆਂ ਨੇ ਗੁਰੂ ਪਿਆਰਿਓ? ਮੋਹਨ ਰੂਪ ਦਿਖਾਵੈ ਅਬ ਮੋਹੇ ਨੀਂਦ ਸੁਹਾਵੈ, ਸਾ ਮੇਰੇ ਤਿਖਾ ਬੁਝਾਨੀ ਅਬ ਮੈਂ ਸਹਿਜ ਸਮਾਨੀ, ਮੀਠੀ ਪ੍ਰਿਅ ਕਹਾਣੀ ਮੋਹਨ ਲਾਲਨ ਪਾਇਓ ਰੇ।
ਸੋ ਇਹ ਸੀ ਗੁਰੂ ਪਿਆਰਿਓ, ਆਤਮਾ ਪਹਿਲਾਂ ਇਕੱਲੀ ਬਣ ਵਿੱਚ ਕੁਰਲਾ ਰਹੀ ਸੀ, ਪਰ ਗੁਰੂ ਮਿਲਿਆ, ਗੁਰੂ ਨੇ ਸਮਝਾਤਾ ਵੀ ਉਹਦੇ ਤੇਰੇ ਨਾਲ ਹੈ, ਤੇ ਹੁਣ ਉਹਨੇ ਆਪਣਾ ਰੂਪ ਦਿਖਾਤਾ ਤੇ ਮਿੱਠੀ ਮਿੱਠੀ ਨੀਂਦ ਵਿੱਚ ਸੁੱਤੀ ਪਈ ਆ। ਇਹ ਸੀ ਅੱਜ ਦੀ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।